ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਹਨਾਂ ਨੇ ਐਫ ਆਈ ਆਰ ਕੀਤੀ ਆ, ਉਸ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮਨੋਜ ਮਨੀਸ਼ ਸਿਸੋਦੀਆ ਇੱਕ ਸਕ੍ਰਿਪਟ ਦੇ ਕੇ, ਇੱਕ ਐਸ I T ਦੇ ਵਿੱਚ ਆਪਦੇ ਚਹੇਤੇ ਅਫਸਰ ਲਾ ਕੇ, ਉਸ ਐਸ I T ਦੀ ਦੁਰਵਰਤੋਂ ਕਰਕੇ ਉਹਨਾਂ ਦਾ ਇੱਕੋ ਹੀ ਇੱਕ ਉਦੇਸ਼ ਆ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕਰੀਏ। ਸ਼੍ਰੋਮਣੀ ਅਕਾਲੀ ਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਅਤੇ ਖਾਸ ਕਰ ਨੌਜਵਾਨਾਂ ਦੇ ਮਨਾਂ ਦੇ ਵਿੱਚ ਵਸ ਚੁੱਕੇ ਨੇ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜਾ ਝੂਠਾ ਪ੍ਰਚਾਰ ਚਲਾਇਆ ਸੀ ਅਕਾਲੀ ਦਲ ਦੇ ਖਿਲਾਫ, ਉਹ ਲੋਕਾਂ ਨੂੰ ਸਥਿਤੀ ਸਪਸ਼ਟ ਹੋ ਚੁੱਕੀ ਆ। ਕੰਮ ਇਹਨਾਂ ਨੇ ਕੋਈ ਕੀਤਾ ਨਹੀਂ, ਲਾਅ ਐਂਡ ਆਰਡਰ ਤੇ ਵੀ ਫੇਲ ਆ, ਡਿਵੈਲਪਮੈਂਟ ਦੇ ਮੁੱਦੇ ਤੇ ਵੀ ਫੇਲ ਆ। ਚਾਰ ਸਾਲਾਂ ਬਾਅਦ ਹੁਣ ਇਹਨਾਂ ਕੋਲ ਮੁੱਦਾ ਇੱਕ ਬਚਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰ ਲਈਏ ਅਸੀਂ, ਬਦਨਾਮ ਕਰਕੇ ਦੇਖ ਲਈਏ, ਕੀ ਪਤਾ ਸਾਡਾ ਇਹ ਦਾਅ ਚੱਲ ਜਾਵੇ, ਪਰ ਇਹ ਦਾਅ ਚੱਲਣਾ ਨਹੀਂਗਾ। ਕੋਈ ਉਦੇਸ਼ ਆ ਕਿ ਦਿੱਲੀ ਤੋਂ ਸਕ੍ਰਿਪਟ ਆਵੇ ਬਣ ਕੇ, ਇੱਕ ਐਫ ਆਈ ਆਰ ਬਣ ਕੇ ਆਵੇ, ਇਨਕੁਆਇਰੀਆਂ ਬਣ ਕੇ ਆਉਣ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉੱਪਰ ਕਾਰਵਾਈ ਕਰਨ।
ਪੰਜਾਬ ਦੇ ਵਸਨੀਕ ਨੇ, ਉਹਨਾਂ ਦੇ ਮਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੁਹੱਬਤ ਸੀ, ਉਹ ਮੁੜ ਤੋਂ ਵਾਪਸ ਆਈ। ਤੁਹਾਨੂੰ ਲੱਗਦਾ ਵੀ ਇਹੀ ਕਾਰਨ ਆ ਵੀ ਲੋਕ ਜਿਹੜੇ ਨੇ ਅਕਾਲੀ ਦਲ ਦੇ ਨਾਲ ਮੁੜ ਤੋਂ ਜੁੜ ਰਹੇ ਨੇ, ਜਿਹੜਾ ਇਹ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖਿਓ, ਜਿਹੜਾ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਵਿੱਚ ਜੋ ਰੁਝਾਨ ਆਏ ਨੇ, ਜੋ ਰਿਜ਼ਲਟ ਆਏ ਨੇ, ਜਿਹੜੇ ਹਲਕਿਆਂ ਦੇ ਵਿੱਚ ਮਤਲਬ ਪਿਛਲੇ ਸਮੇਂ ਦੇ ਵਿੱਚ ਕੋਈ ਸਰਗਰਮੀ ਨਹੀਂ ਵੀ ਹੋਈ ਸੀ, ਕਿਉਂਕਿ ਕੁਝ ਲੀਡਰ ਪਾਰਟੀ ਛੱਡ ਕੇ ਚਲੇ ਗਏ ਸੀ। ਮੈਂ ਹਲਕੇ ਦਾਖੇ ਦੀ ਵੀ ਗੱਲ ਕਰ ਲਾਂ, ਇੱਥੇ ਵੀ ਅਸੀਂ ਸਾਡੇ ਕੋਲ ਬਹੁਤ ਇੱਕ ਸੀਮਤ ਸਮਾਂ ਸੀ ਕੰਮ ਕਰਨ ਨੂੰ, ਇੱਥੋਂ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਵੋਟ ਪਾਰਟੀ ਨੂੰ ਪੈ ਗਈ, ਜਦ ਕਿ ਪੂਰਾ ਦੱਬ ਕੇ ਜ਼ੋਰ ਲਾਇਆ ਗਿਆ ਇੱਥੇ ਆਜ਼ਾਦ ਉਮੀਦਵਾਰ ਖੜਾ ਕੇ ਵੀ ਅਕਾਲੀ ਦਲ ਦੀ ਵੋਟ ਨੂੰ ਖਰਾਬ ਕੀਤਾ ਜਾ ਸਕੇ।
Punjabi Post ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਪੰਜਾਬ ਦੀ ਸਿਆਸਤ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ, ਉਹ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵੇਲੇ ਮੁੱਲਾਂਪੁਰ ਦੇ ਵਿੱਚ ਮੌਜੂਦ ਆ, ਜਿੱਥੇ ਮੇਰੇ ਨਾਲ ਜਸਕਰਨ ਸਿੰਘ ਦਿਓਲ ਮੌਜੂਦ ਹੋਣਗੇ, ਜੋ ਕਿ ਹਲਕਾ ਇੰਚਾਰਜ ਨੇ ਦਾਖਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ। ਪ੍ਰੈਸ ਕਾਨਫਰੰਸ ਇਹਨਾਂ ਦੇ ਵੱਲੋਂ ਕੀਤੀ ਗਈ ਆ ਤੇ ਵੱਡੇ ਖੁਲਾਸੇ ਹੁੰਦੇ ਹੋਏ ਨਜ਼ਰ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਦੇਖੋ, ਜਿਹੜਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਹਨਾਂ ਨੇ ਐਫ ਆਈ ਆਰ ਕੀਤੀ ਆ, ਉਸ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਮਨੋਜ ਮਨੀਸ਼ ਸਿਸੋਦੀਆ ਇੱਕ ਸਕ੍ਰਿਪਟ ਦੇ ਕੇ, ਇੱਕ ਐਸ I T ਦੇ ਵਿੱਚ ਆਪਦੇ ਚਹੇਤੇ ਅਫਸਰ ਲਾ ਕੇ, ਉਸ ਐਸ I T ਦੀ ਦੁਰਵਰਤੋਂ ਕਰਕੇ ਉਹਨਾਂ ਦਾ ਇੱਕੋ ਹੀ ਇੱਕ ਉਦੇਸ਼ ਆ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਅਤੇ ਖਾਸ ਕਰ ਨੌਜਵਾਨਾਂ ਦੇ ਮਨਾਂ ਦੇ ਵਿੱਚ ਵਸ ਚੁੱਕੇ ਨੇ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜਾ ਝੂਠਾ ਪ੍ਰਚਾਰ ਚਲਾਇਆ ਸੀ ਅਕਾਲੀ ਦਲ ਦੇ ਖਿਲਾਫ, ਉਹ ਲੋਕਾਂ ਨੂੰ ਸਥਿਤੀ ਸਪਸ਼ਟ ਹੋ ਚੁੱਕੀ ਆ। ਕੰਮ ਇਹਨਾਂ ਨੇ ਕੋਈ ਕੀਤਾ ਨਹੀਂ, ਲਾਅ ਐਂਡ ਆਰਡਰ ਤੇ ਵੀ ਫੇਲ ਆ, ਡਿਵੈਲਪਮੈਂਟ ਦੇ ਮੁੱਦੇ ਤੇ ਵੀ ਫੇਲ ਆ, ਕਿਸੇ ਨੂੰ ਇਹ ਸਮਾਜਿਕ ਇਨਸਾਫ ਨਹੀਂ ਦੇ ਚੁੱਕੇ। ਚਾਰ ਸਾਲਾਂ ਬਾਅਦ ਹੁਣ ਇਹਨਾਂ ਕੋਲ ਮੁੱਦਾ ਇੱਕ ਬਚਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰ ਲਈਏ ਅਸੀਂ, ਬਦਨਾਮ ਕਰਕੇ ਦੇਖ ਲਈਏ, ਕੀ ਪਤਾ ਸਾਡਾ ਇਹ ਦਾਅ ਚੱਲ ਜਾਵੇ, ਪਰ ਇਹ ਦਾਅ ਚੱਲਣਾ ਨਹੀਂਗਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ ਵੀਹ ਸੌ ਸਤਾਈ ਦੇ ਵਿੱਚ ਮੁੱਖ ਮੰਤਰੀ ਵੀ ਚੁਣਨਗੇ। ਐਸ I T ਜਿਹੜੀ ਇਹਨਾਂ ਨੇ ਬਣਾਈ ਆ, ਉਹਦੀ ਗੱਲ ਕਰ ਲਾਂ, ਐਸ ਪੀ ਹਰਪਾਲ ਸਿੰਘ ਕੌਣ ਆ, ਜਿਸ ਦੀ ਹਾਜ਼ਰੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉੱਪਰ ਗੋਲੀ ਚੱਲੀ।
ਸੀਪੀ ਗੁਰਪ੍ਰੀਤ ਸਿੰਘ ਭੁੱਲਰ ਕੌਣ ਆ ਜੋ ਐਸਆਈਟੀ ਦਾ ਮੈਂਬਰ ਆ, ਜਿਹੜਾ ਸੀਪੀ ਅੰਮ੍ਰਿਤਸਰ ਸੀ ਜਦੋਂ ਗੋਲੀ ਚੱਲੀ। ਇਸੇ ਤਰ੍ਹਾਂ ਬੇਅੰਤ ਜੁਨੇਜਾ ਜੀ ਉਸ ਵਿੱਚ ਡੀਐਸਪੀ ਨੇ, ਹਰਪਾਲ ਜੁਨੇਜਾ ਜੀ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਆ, ਉਹਨਾਂ ਦੇ ਸਕੇ ਭਰਾ ਤਾ ਜੀ। ਇਦਾਂ ਦੇ ਅਫਸਰਾਂ ਤੋਂ ਕੀ ਉਮੀਦ ਲਾਈ ਜਾਂਦੀ ਹੈ? ਇੱਕੋ ਹੀ ਉਦੇਸ਼ ਆ ਕਿ ਦਿੱਲੀ ਤੋਂ ਸਕ੍ਰਿਪਟ ਆਵੇ ਬਣ ਕੇ, ਇੱਕ ਐਫ ਆਈ ਆਰ ਬਣ ਕੇ ਆਵੇ, ਇਨਕੁਆਇਰੀਆਂ ਬਣ ਕੇ ਆਉਣ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉੱਪਰ ਕਾਰਵਾਈ ਕਰਨ।
ਜਿਹੜੀ ਗੱਲ ਆਖੀ ਜਾ ਰਹੀ ਸੀ ਕਿ ਬਈ ਡਾਇਨਾਸੌਰ ਵਾਪਸ ਆ ਸਕਦੇ ਨੇ, ਲੇਕਿਨ ਅਕਾਲੀ ਦਲ ਪੰਜਾਬ ਦੀ ਸਿਆਸਤ 'ਚ ਵਾਪਸ ਨਹੀਂ ਆ ਸਕਦਾ। ਲੇਕਿਨ ਤਰਨਤਾਰਨ ਜ਼ਿਮਨੀ ਚੋਣ ਆਈ, ਉਸ ਤੋਂ ਬਾਅਦ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਈ, ਆਮ ਜਿਹੜੇ ਪੰਜਾਬ ਦੇ ਵਸਨੀਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੁਹੱਬਤ ਸੀ ਉਹ ਮੁੜ ਤੋਂ ਵਾਪਸ ਆਈ। ਤੁਹਾਨੂੰ ਲੱਗਦਾ ਵੀ ਇਹੀ ਕਾਰਨ ਆ ਵੀ ਲੋਕ ਜਿਹੜੇ ਨੇ ਅਕਾਲੀ ਦਲ ਦੇ ਨਾਲ ਮੁੜ ਤੋਂ ਜੁੜ ਰਹੇ ਨੇ, ਜਿਹੜਾ ਇਹ ਨਿਸ਼ਾਨਾ ਬਣਾਇਆ ਜਾ ਰਿਹਾ?
ਦੇਖਿਓ, ਜਿਹੜਾ ਕਿ ਪੰਜਾਬ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੇ ਵਿੱਚ ਜੋ ਰੁਝਾਨ ਆਏ ਨੇ, ਜੋ ਰਿਜ਼ਲਟ ਆਏ ਨੇ, ਜਿਹੜੇ ਹਲਕਿਆਂ ਦੇ ਵਿੱਚ ਮਤਲਬ ਪਿਛਲੇ ਸਮੇਂ ਦੇ ਵਿੱਚ ਕੋਈ ਸਰਗਰਮੀ ਨਹੀਂ ਵੀ ਹੋਈ ਸੀ ਕਿਉਂਕਿ ਕੁਝ ਲੀਡਰ ਪਾਰਟੀ ਛੱਡ ਕੇ ਚਲੇ ਗਏ ਸੀ। ਮੈਂ ਹਲਕੇ ਦਾਖੇ ਦੀ ਵੀ ਗੱਲ ਕਰ ਲਾਂ, ਇੱਥੇ ਵੀ ਅਸੀਂ ਸਾਡੇ ਕੋਲ ਬਹੁਤ ਇੱਕ ਸੀਮਤ ਸਮਾਂ ਸੀ ਕੰਮ ਕਰਨ ਨੂੰ, ਇੱਥੋਂ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਵੋਟ ਪਾਰਟੀ ਨੂੰ ਪੈ ਗਈ, ਜਦ ਕਿ ਪੂਰਾ ਦੱਬ ਕੇ ਜ਼ੋਰ ਲਾਇਆ ਗਿਆ ਇੱਥੇ ਆਜ਼ਾਦ ਉਮੀਦਵਾਰ ਖੜਾ ਕੇ ਵੀ ਅਕਾਲੀ ਦਲ ਦੀ ਵੋਟ ਨੂੰ ਖਰਾਬ ਕੀਤਾ ਜਾ ਸਕੇ। ਇਸੇ ਤਰ੍ਹਾਂ ਮਾਲਵੇ ਦੇ ਵਿੱਚ ਇੱਕ ਅਕਾਲੀ ਦਲ ਦੇ ਹੱਕ ਦੇ ਵਿੱਚ ਕਲੀਨ ਸਵੀਪ ਹੋ ਗਿਆ। ਲੰਬੀ ਹਲਕੇ ਦੀ ਗੱਲ ਕਰ ਲਾਂ, ਮੁਕਤਸਰ ਜ਼ਿਲ੍ਹੇ ਦੀ ਗੱਲ ਕਰ ਲਵਾਂ, ਬਹੁਤ ਸੀਟਾਂ ਉੱਥੋਂ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਨੇ ਜਿੱਤੀਆਂ। ਬੇਸ਼ੱਕ ਦੀ ਉੱਥੇ ਸਰਕਾਰ ਨੇ ਬਹੁਤ ਸਾਰਾ ਧੱਕਾ ਵੀ ਕੀਤਾ। ਇੰਟੈਲੀ ਦੇਖੋ, ਇਹ personal intelligence and departmental intelligence ਦੇ ਸਿਰ ਤੇ ਇਹ ਚੱਲਦੇ ਨੇ। ਹਰ ਮਹੀਨੇ ਰਿਪੋਰਟ ਲੈਂਦੇ ਆ, ਰਿਪੋਰਟਾਂ ਇਹਨਾਂ ਨੂੰ ਇਹ ਗਈਆਂ ਨੇ ਇੰਟੈਲੀਜੈਂਸ ਦੀਆਂ ਬਣ ਕੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨੇ ਨੇ ਵੀਹ ਸੌ ਸਤਾਈ ਦੇ ਵਿੱਚ। ਇਸੇ ਕਰਕੇ ਸਾਮ ਦਾਮ ਜਿਹੜੀ ਉਹ ਨੀਤੀ ਮਨੋਜ ਸਿਸੋਦੀਆ ਉਹ ਇਹੀ ਹੈ। ਪਰ ਲੋਕ ਫੈਸਲਾ ਕਰ ਚੁੱਕੇ ਨੇ, ਅਕਾਲੀ ਦਲ ਦੀ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਆਊਗੀ।
ਜਥੇਦਾਰ ਗੜਗੱਜ ਦਾ ਬਿਆਨ ਅੱਜ ਸਾਹਮਣੇ ਆਇਆ, ਉਹ ਕਹਿੰਦੇ ਬਈ ਐਸਜੀਪੀਸੀ ਪੂਰਾ ਸਹਿਯੋਗ ਕਰੂਗੀ ਜਿਹੜੀ ਜਾਂਚ ਹੋ ਰਹੀ ਹੈ।
ਬਿਲਕੁਲ, ਉਸ ਜਥੇਦਾਰ ਸਾਹਿਬ ਦਾ ਉਹਦਾ ਅਸੀਂ ਸਵਾਗਤ ਕਰਦੇ ਹਾਂ ਬਿਆਨ ਦਾ। ਸੁਪਰੀਮ ਪਾਵਰ ਆ ਉਹ ਸਿੱਖ ਪੰਥ ਦੀ ਵੀ ਅਤੇ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਪੰਜਾਬੀ ਬੈਠੇ ਨੇ। ਉਹ ਬਿਆਨ ਦੇਣ ਦਾ ਉਹਨਾਂ ਦਾ ਮਕਸਦ ਇਹ ਆ ਕਿ ਸਰਕਾਰ ਬਿਨਾਂ ਗੱਲ ਤੋਂ ਇਹ ਨਾ ਕਹਿ ਸਕੇ ਕਿ ਐਸਜੀਪੀਸੀ ਸਾਡਾ ਸਹਿਯੋਗ ਨਹੀਂ ਕਰ ਰਹੀ। ਐਸਜੀਪੀਸੀ ਦਾ ਦਫ਼ਤਰ ਵੀ ਤੇ ਐਸਜੀਪੀਸੀ ਦਾ ਰਿਕਾਰਡ ਵੀ ਆਨਲਾਈਨ ਆ। ਸਰਕਾਰ ਨੂੰ ਉਸ ਜਾਂਚ ਦੇ ਵਿੱਚ ਐਸਜੀਪੀਸੀ ਵੱਲੋਂ ਕੋਈ ਵੀ ਦਸਤਾਵੇਜ਼ ਦੀ ਲੋੜ ਆ, ਐਸਜੀਪੀਸੀ ਜਥੇਦਾਰ ਸਾਹਿਬ ਦੇ ਆਦੇਸ਼ ਮੁਤਾਬਕ ਪੂਰਨ ਸਹਿਯੋਗ ਕਰੂਗੀ, ਪੂਰਨ ਸਹਿਯੋਗ।
ਪਿਛਲੇ ਕੁਝ ਸਮੇਂ ਤੋਂ ਜੇਕਰ ਦੇਖਿਆ ਜਾਵੇ, ਭਾਵੇਂ ਅਕਾਲ ਤਖਤ ਸਾਹਿਬ ਹੋਵੇ, ਭਾਵੇਂ ਐਸਜੀਪੀਸੀ ਹੋਵੇ, ਭਾਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਹਰ ਮਾਮਲੇ ਨੂੰ ਇਸ ਸਰਕਾਰ ਦੇ ਵੱਲੋਂ ਸਿਆਸਤ ਦੇ ਵਿੱਚ ਘਸੀਟਿਆ ਜਾ ਰਿਹਾ।
ਦੇਖੋ, ਜਿਹੜੀ ਅਕਾਲੀ ਰਾਜਨੀਤੀ ਆ, ਅਕਾਲੀ ਰਾਜਨੀਤੀ ਅਤੇ ਪੰਥ ਨੂੰ ਕਦੇ ਵੀ ਵੱਖਰਾ ਨਹੀਂ ਕੀਤਾ ਜਾ ਸਕਦਾ। ਇਹ ਦੋਨੇ ਚੀਜ਼ਾਂ ਜਦੋਂ ਅਕਾਲੀ ਦਲ ਦੀ ਫਾਰਮੇਸ਼ਨ ਹੋਈ ਆ ਉਦੋਂ ਤੋਂ ਇਹ ਦੋਨੇ ਚੀਜ਼ਾਂ ਇਕੱਠੇ ਚੱਲ ਰਹੀਆਂ ਨੇ। ਪਰ ਇਹਨਾਂ ਦੀ ਨੀਤੀ ਅਤੇ ਨੀਅਤ ਇਹ ਆ ਕਿ ਅਸੀਂ ਅਕਾਲੀ ਦਲ ਨੂੰ ਪੰਥ ਤੋਂ ਵੱਖਰਾ ਕਰਕੇ ਅਕਾਲੀ ਦਲ ਨੂੰ ਬਦਨਾਮ ਕਰ ਦਈਏ। ਆਮ ਆਦਮੀ ਪਾਰਟੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਆਈ, ਪੰਜਾਬ ਦੇ ਵਿੱਚ। ਉਸ ਤੋਂ ਪਹਿਲਾਂ ਕਿਸੇ ਪੰਜਾਬੀ ਨੇ ਬੇਅਦਬੀ ਸ਼ਬਦ ਵੀ ਨਹੀਂ ਸੁਣਿਆ ਸੀ। ਇਹ ਆਏ ਤੇ ਬੇਅਦਬੀਆਂ ਹੋਣ ਲੱਗੀਆਂ, ਕਿਉਂਕਿ ਜਿਵੇਂ ਇਹ ਬੈਠ ਕੇ ਨਾ ਦਫ਼ਤਰਾਂ ਦੇ ਵਿੱਚ ਸਟ੍ਰੈਟਜੀਆਂ ਬਣਾਉਣੀਆਂ ਸਿੱਖੇ ਆ ਵੀ ਅਸੀਂ, ਇਹਨਾਂ ਦਾ ਇੱਕੋ ਹੀ ਉਦੇਸ਼ ਆ ਵੀ ਪਾਵਰ 'ਚ ਕਿਵੇਂ ਰਹਿਣਾ। ਇਹ ਉਸ ਦੇ ਲਈ ਕੁਝ ਵੀ ਕਰ ਸਕਦੇ ਆ, ਕੁਝ ਵੀ ਮਤਲਬ ਕੁਝ ਵੀ।
ਇੱਕ ਆਖਰੀ ਸਵਾਲ, ਪੰਜਾਬ ਦੀ ਜਿਹੜੀ ਅਮਨ ਕਾਨੂੰਨ ਵਿਵਸਥਾ ਵਿਗੜੀ ਹੋਈ ਹੈ, ਉਸ ਨੂੰ ਲੈ ਕੇ ਕੀ ਕਹੋਗੇ? ਬੀਤੇ ਦਿਨ ਮੁੱਲਾਂਪੁਰ ਕਾਰਾਂ ਦਾ ਸ਼ੋਰੂਮ ਹੈ, ਉੱਥੇ ਗੋਲੀ ਚੱਲੀ ਆ, ਫਗਵਾੜੇ ਅੱਜ ਗੋਲੀ ਚੱਲੀ ਆ, ਲਗਾਤਾਰ ਕਿਤੇ ਨਾ ਕਿਤੇ ਗੋਲੀਆਂ ਚੱਲਣ ਦੀਆਂ ਖਬਰਾਂ।
ਦੇਖੋ ਜੀ, ਬੜਾ ਬੁਰਾ ਹਾਲ ਆ। ਰਾਇਲ ਲਿਮੋ ਕੰਪਨੀ ਸਾਡੇ ਹਲਕੇ ਦੇ ਮੁੰਡੇ ਨੇ, ਹਲਕੇ ਦੇ ਨੌਜਵਾਨ ਆ, ਇੱਕ ਦੋ ਗੱਡੀਆਂ ਤੋਂ ਉਹਨਾਂ ਨੇ ਕਾਰੋਬਾਰ ਸਥਾਪਿਤ ਕੀਤਾ। ਅੱਜ ਉਹਨਾਂ ਦਾ ਕਾਰੋਬਾਰ ਇੱਕ ਵੱਡੇ ਲੈਵਲ ਤੇ ਸਥਾਪਿਤ ਹੋ ਚੁੱਕਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਇੱਥੇ ਤੱਕ ਕਿ ਦਿਲਜੀਤ ਦੋਸਾਂਝ ਵੀ ਉਹਨਾਂ ਦੀਆਂ ਗੱਡੀਆਂ ਦੀ ਵਰਤੋਂ ਕਰਦਾ ਜਦੋਂ ਕਦੇ ਪ੍ਰਧਾਨ ਮੰਤਰੀ ਨੂੰ ਵੀ ਮਿਲਣ ਜਾਂਦਾ ਜਾਂ ਸ਼ੋਆਂ ਦੌਰਾਨ। ਜੇ ਉਹ ਮੁੰਡਿਆਂ ਨੇ ਹੁਣ ਤਰੱਕੀ ਕਰ ਲਈ ਤਾਂ ਇਹੀ ਉਹਨਾਂ ਦਾ ਗੁਨਾਹ ਹੋ ਗਿਆ ਵਾ। ਉਹਨਾਂ ਦੇ ਕਾਰਾਂ ਦੇ ਜਿਹੜਾ ਸ਼ੋਰੂਮ ਆ, ਉਸ ਦਾ ਦਿਨ ਦਿਹਾੜੇ ਜਿਸ ਤਰੀਕੇ ਨਾਲ ਫਾਇਰਿੰਗ ਕੀਤੀ ਗਈ ਅਤੇ ਖਾਸ ਕਰ ਆਈਟੀਬੀਪੀ ਫੋਰਸ ਦਾ ਬਿਲਕੁਲ ਗੇਟ ਸਾਹਮਣੇ ਆ, ਜਿਹੜਾ ਦੋਸ਼ੀ ਉੱਤੇ ਫਾਇਰਿੰਗ ਕਰਨ ਆਏ ਨੇ, ਨਹੀਂ ਬੰਦਾ ਸੋਚ ਹੀ ਲੈਂਦਾ ਕਿ ਸਾਹਮਣੇ ਫੌਜ ਦੇ ਮੋਰਚੇ ਲੱਗੇ ਆ। ਬੇਬਾਕੀ ਉਹਨਾਂ ਨੂੰ ਇੰਨੀ ਹੈ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਅਸੀਂ ਕਾਰਵਾਈ ਕਰਕੇ ਆਰਾਮ ਨਾਲ ਸਰਕਾਰ ਨੇ ਸਾਨੂੰ ਜੇਲ੍ਹ 'ਚ ਬਿਠਾ ਦੇਣਾ ਤੇ ਜੇਲ੍ਹਾਂ ਤੋਂ ਅਸੀਂ ਫੇਰ ਆਪਦੀ ਗੈਂਗ ਆਪਰੇਟ ਕਰਨੀ ਆ, ਲੋਕਾਂ ਨੂੰ ਫੋਨ ਕਰਨੇ ਆ। ਇੱਥੇ ਤੱਕ ਕਿ ਉਹ ਤਾਂ ਇੱਕ ਆਪਦਾ ਪੋਰਟਫੋਲੀਓ ਬਣਾਉਂਦੇ ਆ ਨਾ ਕਿ ਫਲਾਨੇ ਦੇ ਅਸੀਂ ਫਾਇਰਿੰਗ ਕੀਤੀ, ਫਲਾਨਾ ਅਸੀਂ ਮਾਰਿਆ। ਜਿਹਦਾ ਜਿੱਡਾ ਪੋਰਟਫੋਲੀਓ ਵੱਡਾ, ਉਹਦੀ ਓਡੀ ਡਿਮਾਂਡ ਵੱਡੀ।
ਸੀਵੀ ਸਟਰੋਂਗ ਹੋ ਰਿਹਾ।
ਬਿਲਕੁਲ, ਇਹ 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 ਨੀਤੀ ਤੇ ਚੱਲ ਰਹੀ ਹੈ। ਸਰਕਾਰ ਨੂੰ ਇੱਕ ਬਹੁਤ ਵੱਡੀ ਸਟ੍ਰੈਟਜੀ ਲੈ ਕੇ ਆਉਣੀ ਪਊਗੀ। ਅਕਾਲੀ ਦਲ ਦੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਜਿਹੜੀਆਂ ਫਿਰੌਤੀਆਂ ਨੇ ਇਹ ਰੁਕਣਗੀਆਂ। ਬਹੁਤ ਪਰਿਵਾਰ ਪ੍ਰਭਾਵਿਤ ਹੋ ਚੁੱਕੇ ਨੇ। ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਕੀਰਨੇ ਪੈ ਰਹੇ ਨੇ। ਇਹ ਤਾਂ ਉਹ ਨੇ ਜਿਹੜੇ ਔਨ ਕੈਮਰਾ ਜਾਂ ਪੁਲਿਸ ਨੂੰ ਐਫ ਆਈ ਆਰ ਕਰਵਾ ਦਿੰਦੇ ਨੇ। ਸੈਂਕੜੇ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਕਰੋੜਾਂ ਰੁਪਏ ਦੇ ਹਿਸਾਬ ਨਾਲ ਇਸ ਸ਼ਹਿਰ ਦੇ ਵਿੱਚ ਹੀ ਬੜੇ ਪਰਿਵਾਰ ਇਹੋ ਜਿਹੇ, ਮੁੱਲਾਂਪੁਰ ਸ਼ਹਿਰ ਦੇ ਵਿੱਚ ਇਸ ਤੋਂ ਪਹਿਲਾਂ ਰਾਜੂ ਜੂਲਰ ਦੇ ਸ਼ੋਰੂਮ ਤੇ ਫਾਇਰਿੰਗ ਹੋਈ ਸੀਗੀ, ਜਿਹੜੇ ਕਿ ਬੜੇ ਹੀ ਪਰਿਵਾਰ ਇਹੋ ਜਿਹੇ, ਉਹ ਤਾਂ ਚਲੋ ਇਨਸੀਡੈਂਟ ਸਾਹਮਣੇ ਆ ਗਏ, ਪਰਿਵਾਰਾਂ ਨੇ ਹਿੰਮਤ ਕਰਕੇ ਪੁਲਿਸ ਨੂੰ ਦੱਸਤਾ, ਪਰ ਬੜੇ ਪਰਿਵਾਰ ਇਹੋ ਜਿਹੇ ਜਿਨ੍ਹਾਂ ਨੇ ਚੁੱਪ ਚਪੀਤੇ ਫਿਰੌਤੀਆਂ ਦੇ ਦਿੱਤੀਆਂ।
ਜੀ, ਧੰਨਵਾਦ। ਤਾਂ ਜਸਕਰਨ ਸਿੰਘ ਦਿਓਲ ਨਾਲ ਮੌਜੂਦ ਸੀਗੇ, ਤੁਸੀਂ ਸੁਣਿਆ ਉਹਨਾਂ ਨੂੰ, ਤਿੰਨ ਸੌ ਅਠਾਈ ਇਹ ਲਾਪਤਾ ਸਰੂਪ ਨੇ ਉਸ ਮਾਮਲੇ 'ਚ ਆਪਣੀ ਰਾਏ ਦਿੰਦੇ ਹੋਏ ਇਹ ਨਜ਼ਰ ਆ ਰਹੇ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Punjabi Post ਟੀਵੀ ਦੇ ਨਾਲ।